ਹੂੰ, ਪੰਜੀਰੀ ਲੱਗਦੀ ਵੀ। ਕੰਮ ਲੱਗ ਜਾਂਦਾ ਬੰਦਾ ਵੀ ਹੈ ਨਾ ਵਾਵਾ, ਜੇ ਨਿਆਣਿਆਂ ਨੂੰ ਕੰਮ ਲਾਣਾ ਹੋਵੇ। ਆ ਫੜਾ ਦਿਓ ਹੱਥ 'ਚ। ਯੰਮੀ। ਸਾਡਾ ਹੋ ਗਿਆ ਇੱਥੇ ਰੰਗਾ ਰੰਗ ਪ੍ਰੋਗਰਾਮ ਖਤਮ। ਐ ਡੂਈ ਡੂਈ ਕਰਦੇ ਜਾਣ ਡੇ ਨੇ।
ਹਾਂ ਦੇਖੀ।
ਆ ਤੁਹਾਡੀ ਵਾਈਫ ਨੇ ਕਦੋਂ ਸ਼ੋਅ ਲਾਣ ਗਏ ਸੀ ਇਹ?
ਵੈਨਕੂਵਰ ਚ ਸੀ ਸਾਡਾ।
ਇਹ
ਸੂਰਜਮੁਖੀ ਵੀ ਤੁਸੀਂ ਘਰ ਹੀ ਲਾ ਲੈਂਦੇ ਹੋ?
ਇਹ ਅਸੀਂ ਵਿਆਹ ਤੇ ਜਾਂਦੇ ਆ ਤੇ ਸਾਡੇ ਜਵਾਕ ਚੋਰੀ ਕਰਕੇ ਲੈ ਕੇ ਆਉਂਦੇ ਨੇ।
ਫਰਨੀਚਰ ਕਿੱਦਾਂ ਆਇਆ ਭਾਜੀ?
ਇਹ ਐਂਜਲ ਦਾ ਹੀ ਆਇਆ ਜੀ। ਅਸੀਂ ਹੁਣ ਨਾਨ ਫੁੱਫੜ ਸ਼ੱਕ ਲਾਉਣੀ ਹੈ, ਫੁੱਫੜ ਨੂੰ ਸ਼ੱਕ ਪੈ ਗਿਆ, ਇਸ ਕਰਕੇ ਫੁੱਫੜ ਸ਼ੱਕ ਲੱਗੂਗੇ ਲੱਗੂ।
ਹਾਂ, ਫੁੱਫੜ ਚੱਕ। ਆ ਤੁਹਾਡਾ ਸੰਧਾਰਾ ਏ, ਠੀਕ ਹੈ। ਰਾਸ ਪੀਣ ਦਾ ਸੀ, ਉਹ ਦੇ ਕੇ ਚੱਲੇ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਉਸੇ ਟਾਈਮ ਉਹਦੀ ਗੱਡੀ ਚੱਲ ਪੈਂਦੀ ਇੱਕ ਤੇ। ਬਹੁਤ ਸਾਡਾ ਤੁਸੀਂ ਮਾਣ ਸਨਮਾਨ ਕੀਤਾ। ਇਹ ਉਹ ਸੂਟ ਨਾ ਬਣ ਜੇ ਜਿਹੜਾ ਅੱਗੇ ਤੋਂ ਅੱਗੇ ਤੁਰਦਾ ਹੈ, ਟਰੰਕ ਵਾਲਾ ਸੂਟ। ਆ ਤੁਹਾਡੀ ਬਣਾਉਣ ਦੇ ਪੈਸੇ ਨੇ ਵਿੱਚ। ਜਰਾਬਾਂ ਦਾ ਰਿਵਾਜ ਨਹੀਂ ਹੈਗਾ ਸਾਡੇ। ਭਾਜੀ ਨੂੰ ਤਿਲਕ ਲਾਇਆ ਸੀ ਵੀ ਅਸੀਂ ਮੱਲਿਆ ਸੀ ਮੁੰਡਾ ਵੀ ਸਾਡਾ ਹੋ ਗਿਆ ਹੈ ਭਾਜੀ।
ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਲੁਕੋ ਦੂੰ। ਕੀ ਇਹ ਭੱਜੀ ਸੀਗੀ, ਘਰੋਂ ਨਹੀਂ ਭੱਜੀ ਸੀ, ਰੇਸ 'ਚ ਭੱਜੀ ਸੀਗੀ ਇਹ। ਮਿਰਜ਼ਾ ਸਾਹਿਬ ਦੀ ਫੋਟੋ, ਇਹ ਇਹਨਾਂ ਨੇ ਨਾਮ ਜਿੱਤੇ ਹੋਏ ਨੇ।
ਆ, ਇਹ ਮਿਰਜ਼ਾ ਸਾਹਿਬਾਂ ਨੇ।
ਇਹ ਵੀਕ ਭੋਗ ਤੋਂ ਪਹਿਲਾਂ ਹੀ
ਕਿਤੇ ਮੈਂ ਤੁਸੀਂ ਕਹੀ
ਬੜੀਆਂ
ਬਸ ਚੱਲ ਪਈ, ਚੱਲ ਪਈ, ਛੇਤੀ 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 ਲੱਦ ਲਓ ਸਵਾਰੀਆਂ, ਜਲਦੀ ਜਲਦੀ ਆ ਜਾਓ ਸਵਾਰੀਆਂ।
ਆ ਗਈ, ਆ ਗਈ।
ਇਹ ਨਹੀਂ ਐਂਡ ਕਰਨ ਦਿੰਦਾ। ਹੁਣ ਠੰਡਾ ਹੋ ਜਾਣਾ ਵੇਖ ਲਓ। ਸਾਈਡਾਂ ਤੋਂ ਸੁੱਕੀ ਜਾਂਦਾ ਹੈ ਨਾ।
ਦੇਖੇ ਦੇਖੋ ਹੁਣੇ ਹੋਰ ਕਾ ਦੇਖਿਆ
ਇਹ ਹੁਣ ਐਵੇਂ ਠੰਡੇ ਹੋਈ ਜਾਣੇ ਆ।
ਲਾ ਪੂਰਾ ਕਿਵੇਂ ਬੰਦ
ਅੱਛਾ,
ਤੂੰ ਜਦੇ ਉੱਪਰ ਚੱਲ ਚੱਲੇਗਾ ਫਿਰ ਉਹ ਐ
ਉਵੇਂ ਹੈ ਨਾ, ਕਿੰਨਾ ਚੀੜਾ ਚੀੜਾ ਜਾਂ ਫਿਰ ਉਹਨੂੰ ਉਹ ਕਰਨਾ ਕਿੰਨਾ ਔਖਾ ਕੰਮ ਹੈ।
ਪਾਪਾ ਦੱਸੋ
ਉਹ ਮੈਂ ਤੇ ਸਾਰੇ ਹੀ ਕਰ ਲਾਂਗੀ। ਨਹੀਂ, ਹੁਣ ਜਿਵੇਂ ਚੀੜਾ ਹੋ ਕੇ ਜ਼ੋਰ ਵੀ ਲੱਗਦਾ ਹੋਣਾ ਨਾ।
ਲਾ ਲੈ ਪਰਲੀ ਸਾਈਡ ਰੁਕ ਜਾ, ਰੁਕ ਜਾ, ਰੁਕ ਜਾ, ਗਰਮ
ਹਾਂ, ਓਏ ਹੋ, ਹੁਣ ਜਿਉਂ ਜਿਉਂ ਠੰਡਾ ਹੋਈ ਜਾਣਾ ਇਹਨੇ ਚੀੜਾ ਹੋਈ ਜਾਣਾ ਨਾ।
ਬਸ ਖਾਣੀ ਹੈ ਖਾਈ ਹੈ।
ਸਹੀ ਗੱਲ ਹੈ।
ਲੈ ਮੈਂ ਦਵਾਂ, ਆ ਜਾ, ਮੈਂ ਦਵਾਂ।
ਉਰੀ ਖੜ ਜਾ।
ਪੂਰੀ ਫਾਸਟ।
ਗਰਮ ਬਹੁਤ ਹੈ।
ਐਂਜਲ ਸਾਈਡ ਤੇ ਹੋ ਜਾਣਾ।
ਹਾਂ, ਲੱਗ ਜੂ, ਮੈਂ ਤਾਂ ਬਣਾਉਣਾ ਚੱਲ ਮੈਂ ਕਮਾਈ ਚੱਲ ਇਹਨੂੰ।
ਲੈ ਵਿਖਾਈ ਉਹਦੇ। ਇਹ ਕੀ ਹੈ? ਲੋਲੀਪੌਪ। ਹੂੰ, ਲੋਲੀਪੌਪ।
ਨੰਦ ਵੀ ਤੁਸੀਂ ਨਹੀਂ ਖਾਣਾ ਲੋਲੀਪੌਪ? ਉਹ ਤੇ ਬੀਬੀ ਨੇ ਬਣਾ
ਆਨੰਦ ਵੀਰ ਨੇ ਦੇ ਹੀ ਬਣਾਇਆ ਪਿਆ। ਹੁਣ ਲੈ ਬਣ ਗਿਆ ਇੱਕ ਹੋਰ ਲੋਲੀਪੌਪ।
ਮੇਰਾ ਬਣ ਰਿਹਾ।
ਮਲਾਪ ਦਾ ਬਣ ਰਿਹਾ ਹੈਨਾ।
ਮਿਲਾਵ ਤੇ ਜਿਆਦਾ ਕੁਝ ਉੱਪਰ।
ਮੈਂ ਐਂ ਕਰੀ ਜਾਈ, ਕਮਾਈ ਜਾਈ, ਨਹੀਂ ਗਿਰ ਜੂਗਾ ਇਹ। ਲੈ ਲੈ ਲੈ, ਕਮਾਈ ਚੱਲ, ਕਮਾਈ ਚੱਲ ਛੇਤੀ, ਬਸ ਕੰਮ ਲੱਗ ਜੇ, ਖਾਈ ਜਾ ਹਜੇ।
ਓਏ, ਪੂਰਾ ਬਣ ਗਿਆ।
ਖਾਈ ਵੀ ਚੱਲ।
ਗਰਮ ਹੋਣਾ।
ਉਹ ਘੁਮਾਈ ਹੋਈ ਜਾਂਦਾ।
ਨਹੀਂ ਨਹੀਂ, ਗਰਮ ਹੈ ਹਜੇ।
ਇਹਦਾ ਰਾਟ ਪਵਾ ਦੂਗੇ ਇਹਦਾ।
ਹੂੰ
ਕਮਾਈ ਚੱਲ ਜੇ ਨਹੀਂ ਗਿਰ ਜੂਗਾ।
ਅੱਛਾ, ਕੰਮ ਲੱਗ ਜਾਂਦਾ ਬੰਦਾ ਵੀ ਹੈ ਨਾ ਵਾਵਾ, ਜੇ ਨਿਆਣਿਆਂ ਨੂੰ ਕੰਮ ਲਾਉਣਾ ਹੋਵੇ ਆ ਫੜਾ ਦਿਓ ਹੱਥ 'ਚ।
ਪਲਟੀ ਮਾਰ ਦੇ। ਪੀਜੀ ਪੀਜੀ
ਹੌਲੀ ਹੌਲੀ
ਬੀਜੀ ਬੀਜੀ
ਹੋਰ ਤਰ੍ਹਾਂ ਤੇ ਮੇਰੇ ਵਾਲਾ ਹੋਰ ਹੀ ਨਿਕਲ ਗਿਆ।
ਚਾਕਲੇਟ ਹੀ ਬਣ ਗਿਆ ਪੂਰਾ। ਲੈ ਉਹਦੇ ਵਾਲਾ ਤੇ ਪੱਕਾ ਹੋ ਗਿਆ।
ਚੱਲ ਲੱਗ ਖਾਣ ਹੌਲੀ ਹੌਲੀ ਥੋੜਾ ਥੋੜਾ।
ਮੈਂ ਨਹੀਂ ਖਾਣਾ ਹਜੇ, ਡਰ ਲੱਗ ਰਿਹਾ।
ਡਰ ਲੱਗ ਰਿਹਾ। ਹਾਂਜੀ,
ਮੈਂ ਗਰਮੈਸ਼
ਸ਼ੱਕਰ ਤਾਂ ਖਾ ਲਓ।
ਡਰ ਲੱਗ ਰਿਹਾ, ਡਰ ਲੱਗਣ ਨੂੰ ਦੱਸ।
ਬੰਬ ਚੱਲਣਾ, ਬੰਬ ਚੱਲਣਾ।
ਐਂਜਲ ਖਾਣਾ?
ਐਂਜਲ ਦੇ ਨੱਕ ਬੁੱਲ ਮਾਰੀ ਜਾਂਦੀ ਹੈ ਹਰੇਕ ਚੀਜ਼ ਨੂੰ।
ਐਂਜਲ ਤਾਂ ਮੇਰੇ ਵਰਗੀ ਆ, ਲਿਮਟ ਵਾਲੀ।
ਠੀਕ ਹੈ, ਉਹਨੂੰ ਸ਼ੱਕਰ ਹੀ ਠੀਕ ਹੈ। ਚੱਲ ਬਸ ਆ ਤੁਹਾਡੇ ਵਾਲਾ ਤਾਂ ਬਣ ਗਿਆ ਜੇ ਖਾਣਾ। ਗਰਮ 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 ਬਹੁਤ।
ਹੂੰ।
ਫੂਕ ਕਰ ਦੋ, ਫੂਕ ਮਾਰ ਦੋ।
ਫੂਕ ਮਾਰ।
ਹਾਂ, ਠੰਡਾ ਕਰ ਲਓ।
ਫੂਕ ਬੜੀ ਬੜੀ ਵੱਡੀ ਫੂਕ ਵੱਜਦੀ ਹੈ।
ਲੋ ਵੀ ਖਾਦਾ ਗਰਮ ਗਰਮ ਆ ਖਾਣਾ।
ਪੰਜੀਰੀ।
ਨਹੀਂ ਤਾਂ
ਮੈਂ ਆਹੀ ਖਾ ਲੈਣਾ ਬਸ।
ਗਰਮ ਇੰਨੇ ਨਹੀਂ। ਮਿੱਠਾ ਮਿੱਠਾ।
ਹੂੰ, ਪੰਜੀਰੀ ਲੱਗਦੀ ਵੀ ਹੈ।
ਗਰਮ। ਕੁਛ ਨਹੀਂ ਲੱਗਣਾ ਪਸੰਦ ਸੀ। ਨਹੀਂ ਨਹੀਂ ਦਿੰਦੇ।
ਹੂੰ, ਯੰਮੀ।
ਮੈਂ ਮੈਂ ਤੇ ਖਾ ਲਿਆ ਫਿਰ।
ਤੁਹਾਨੂੰ ਲੱਗਿਆ ਦੰਦਾਂ ਦੇ ਚਿਪਕਾ ਕੇ ਬਹਿ ਗਏ ਨੇ। ਚਿਪਕਾ ਲਿਆ ਉਧਰ ਭਾਜੀ ਦੰਦਾਂ ਦੰਦਾਂ ਦੇ ਦੰਦਾਂ ਦੇ।
ਮੈਂ ਖਾਣਾ।
ਖਾ ਕੇ ਤਾਂ ਦੇਖ ਤੂੰ, ਫੜ ਖਾ ਕੇ ਤਾਂ ਦੇਖ।
ਸ਼ੱਕਰ ਦਾ ਇਹ ਤਾਂ ਸ਼ੱਕਰ ਹੈ ਅੰਜਲ।
ਉਹ ਬੜੀ ਵਧੀਆ ਚੀਜ਼ ਜਿਹੜੀ ਭਾਜੀ ਕੋਲੇ।
ਕੈਂਡੀ।
ਉਹ ਵੀ ਨਹੀਂ ਖਾਂਦਾ।
ਵੇਲੋ ਉਂਝ ਆਪਾਂ ਸ਼ੱਕਰ ਕਿੱਥੇ ਖਾ ਸਕਣੇ ਆ ਨਾ, ਗਰਮ ਗਰਮ ਖਾਧਾ ਜਾਂਦਾ।
ਬਹੁਤ ਖਾਦਾ ਇਹਨਾਂ ਸਵੇਰ ਤੋਂ ਚੱਲ ਪੈਂਦੇ ਅਸੀਂ।
ਤੁਹਾਡਾ ਵੈਸੇ ਵੀ ਮਨ ਭਰ ਜਾਂਦਾ ਹੋਣਾ ਸਮੈਲ ਤੋਂ, ਨਹੀਂ ਭਰਦਾ?
ਮੰਮਾ ਨਹੀਂ ਭਰਦੇ ਤਾਂ ਰੋਜ਼ ਸਵੇਰੇ ਆ ਕੇ ਸਵੇਰੇ ਆ ਕੇ ਫਿਰ ਸ਼ੁਰੂ ਹੋ ਜਾਂਦੇ ਨੇ।
ਹੁਣ ਰਸ ਪੀ ਨਹੀਂ ਸਕਦੇ ਵਿਚਾਰੇ, ਗੁੜ ਖਾ ਨਹੀਂ ਸਕਦੇ।
ਨਹੀਂ, ਜਿਵੇਂ ਹੁੰਦਾ ਨਾ ਆਪਾਂ ਕੋਈ ਚੀਜ਼ ਬਣਾਈਏ ਜੇ ਆਪਣਾ ਮਨ ਭਰ ਜਾਂਦਾ।
ਇਹਨਾਂ ਦੇ ਨੇ।
ਮੈਨੂੰ ਹੱਥ ਧੋਣੇ ਨੇ।
ਤੂੰ ਲਿਬੜੀ ਵੀ ਵਧੀਆ ਲੱਗਦੀ ਆ। ਇਹਨੂੰ ਹੱਥ ਧੋਣ ਦੀ ਕੋਈ ਲੋੜ ਨਹੀਂ ਹੈਗੀ। ਤੇ ਕੁੜੀ ਸਾਡੀ ਬਿਨਾਂ ਨਹਾਏ ਧੋਏ ਫੇਰ ਆ ਗਈ ਇੱਥੇ। ਕੀ ਕਰਦੇ ਪਏ?
ਭਾਈ ਉਹਦੇ ਕਿਹੜੇ ਆਸਨ ਚ ਆ ਗਿਆ? ਗੁਲਾਬ ਦਾ ਤਾਂ ਨਹੀਂ ਖਾਧਾ ਜਾਂਦਾ ਹਨਾ?
ਉਹ ਤਾਂ ਚੀੜਾ ਹੋ ਗਿਆ।
ਗੁਲਾਬ ਦੇ ਦੰਦ ਨਹੀਂ ਹੈਗੇ।
ਨੰਦ
ਹਾਂ, ਸਾਰੇ ਟੁੱਟ ਕੇ ਰਹਿੰਦੇ ਹੁੰਦੇ ਜਿਹਦੇ ਖਾਣ ਵਾਲੇ ਨੇ।
ਆ ਲੈ ਖਾ ਲਾ, ਬਹੁਤ ਚੰਗੀ ਹੁੰਦੀ ਹੈ ਮਿੱਟੋ।
ਮੈਂ ਹਾਂ, ਯੈਸ, ਖਾ ਲਿਆ, ਬਹੁਤ ਟੇਸਟੀ ਸੀ।
ਖਾ ਲਿਆ ਲੋਲੀਪੌਪ? ਯੈਸ Yes, yummy.
ਹਾਂ, ਦੇਖ ਲੈ ਕਿਵੇਂ ਦਾ
ਓਏ ਹੋ ਗਈ ਹੈ ਨਾ ਇਹ ਕਿਵੇਂ ਸ਼ੱਕਰ ਦਾ ਪੰਜੀਰੀ ਜੀ ਤੋਂ।
ਥੱਲੋਂ ਫੜਿਓ ਨਾ ਤਾਂ ਹੁਣ।
ਨਾ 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 ਨਾ,
ਹੁਣ ਇਹਨੇ ਇਹਦੇ ਵਿੱਚ ਹੀ ਸੁੱਕ ਜਾਣਾ ਫਿਰ,
ਪੂਰਾ ਬਣ ਜੂਗਾ ਜੀ ਐਨ।
ਇਹਦੇ ਵਿੱਚ ਹੀ।
ਨਾ ਤਾਂ ਧਿਆਨ ਨਾਲ।
ਸੁਕਾ ਰਹੇ ਨੇ ਉਹਨੂੰ, ਠੰਡੀ ਹੋਈ ਜਾਂਦੀ, ਬੂਰਾ ਬਣੀ ਜਾਣਾ, ਉਹਨੂੰ ਰਗੜਨਗੇ, ਪਿੱਸੂ ਫੇਰਨਗੇ, ਪਿੱਸੂ ਹੁੰਦਾ ਜਿਹੜਾ ਖਾਣਾ ਉਹਨੂੰ, ਜਿਹੜਾ ਉਹ ਦੇਖੋ ਉਹ ਕਰ ਰਹੇ ਨੇ ਉਹਨੂੰ।
ਅੱਛਾ ਅੱਛਾ,
ਆਨੰਦ, ਇੱਥੇ ਖੜੇ ਹੋ।
ਬੜਾ ਮਿਹਨਤ ਵਾਲਾ ਕੰਮ ਹੈ।
ਬਹੁਤ ਔਖਾ।
ਨਾ
ਜਾ ਮੋਟਰਸਾਈਕਲ ਤੇ ਬਹਿ ਜਾ। ਆ ਜਾਓ, ਗੱਡੀ 'ਚ ਆ ਜਾਓ।
ਵੀਰ ਜੀ ਆਊਗਾ।
ਦੋ ਮਿੰਟ ਚ ਬਹੁਤ ਜਾਣਾ ਹੈ।
ਚਲੋ ਆ ਜਾਓ ਵੀਰ ਜੀ ਕੋਲ।
ਕੀ ਵੀਰ ਜੀ, ਗੱਡੀ 'ਚ ਆ ਜਾਓ। ਉਹਨੂੰ ਨੇ ਉਹਨੂੰ ਐ ਵੀ ਮਲਾਹਾ ਮਲਾਪ ਨਹੀਂ ਮਲਾਪ ਨਹੀਂ ਪਾਇਆ ਸਾਡੇ ਨਾਲ।
ਉਹਨੂੰ ਵੀਰ ਜੀ ਦਾ ਪੈ ਗਿਆ ਵੀ ਮੈਂ ਕੱਲਾ ਰਹਿ ਗਿਆ।
ਹੁਣ ਆਏ ਤਾਂ ਬੋਲਟ ਦੇ ਦਿੱਤੀ ਤੁਸੀਂ।
ਹਾਂ ਵੀਰ ਜੀ, ਵੀਰ ਜੀ
ਫਿਰ ਕੀ ਹੈ, ਤੇ ਘੜੀ ਨੂੰ ਫੇਰ ਆ ਜਾਣਾ।
ਅੱਛਾ,
ਸਾਡਾ ਹੋ ਗਿਆ ਇੱਥੇ ਰੰਗਾ ਰੰਗ ਪ੍ਰੋਗਰਾਮ ਖਤਮ
ਇਹ ਤਾਂ ਇਹ ਤਾਂ ਮੇਨ ਮੋਟਰਸਾਈਕਲ ਤੇ ਹੀ ਹੈ ਸਾਡਾ।
ਹੈ ਟੀਨਾ?
ਹਾਂ,
ਮੈਂ ਕਿਹਾ ਰੰਗਾ ਰੰਗ ਪ੍ਰੋਗਰਾਮ ਸਾਡਾ ਹੋ ਗਿਆ ਖਤਮ ਤੇ ਹੁਣ ਚੱਲੀਏ ਬਸ।
ਹੋਰ। ਚੱਲ ਨਵਨੀਤ ਨੇ ਵੀ ਦੇਖ
ਐ ਡੂਈ ਡੂਈ ਕਰਦੇ ਜਾਣ ਡੇ ਨੇ।
ਹਾਂ, ਦੇਖੀ ਦੇਖੀ ਦੇਖੀ, ਸਰਵਿਸ ਲੇਡੀ।
ਆਵੇ ਉਹਦੇ ਦੋਵਾਂ ਨੇ ਉਹ ਖੰਭ ਡਾਏ ਪਏ ਨੇ ਆਪਣੇ।
ਨਾ ਡੂਈ ਡੂਈ ਕਰ ਰਹੇ ਨਾ, ਪੁੱਠੀਆਂ ਉਂਗਲਾਂ ਵੀ ਦੇਖ ਲੈ ਉਹਨਾਂ ਦੀਆਂ।
ਅੱਛਾ, ਡੂਈ ਡੂਈ ਕਰ ਰਹੇ ਨੇ, ਠੀਕ ਹੈ। ਵਿੱਚੇ
ਉਹਦੇ ਪਿੱਛੇ ਦਾ ਪਿੱਛੇ ਨੂੰ ਭਾਵੇਂ ਡਿੱਗ ਜੇ, ਲੱਤਾਂ ਚੱਕੀਆਂ ਜਾਣ।
ਵਿੱਚੇ ਹੀ ਮੋਏ ਮੋਏ ਹੋ ਰਹੀ ਹੈ ਇਹਨਾਂ ਦੀ। ਹੈ ਵੇਖੀ ਹੁਣ ਉੱਤਰਦੇ ਵੇਖੀ, ਅਸੀਂ ਪਹਿਲਾਂ ਆ ਗਏ, ਅਸੀਂ ਪਹਿਲਾਂ ਆ ਗਏ।
ਫੜ ਜਾ।
ਲੈ ਉਹ ਲੰਘ ਹੀ ਗਏ ਨੇ, ਹੁਣ ਕੀ ਫਾਇਦਾ, ਹੁਣ ਕੀ ਫਾਇਦਾ।
ਆ ਲੈ, ਆ ਲੈ, ਆ ਲੈ।
ਡੂਈ ਡੂਈ ਕਰਤੀ ਅਸੀਂ ਬਈ, ਡੂਈ ਡੂਈ। ਪਹੁੰਚ ਵੀ ਗਏ ਨਹੀਂ ਉੱਤਰ ਕੇ।
ਮੈਂ ਵੀ ਉਤਰ ਲੱਗੀ ਮਾਂ ਮਾਂ ਵੀ ਉਤਰੇਗੀ।
ਚਲੋ ਮੈਂ ਕਿਹਾ ਪਤਾ ਨਹੀਂ ਕੌਣ ਖੜਿਆ ਇੱਥੇ, ਉਹ ਖੜਿਆ ਪਿਆ ਨਾ, ਕੀ ਖੜੀ ਹੈ, ਸਕੂਟੀ ਹੈ ਕਿ ਮੋਟਰਸਾਈਕਲ ਹੈ? ਚਲੋ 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 ਬਈ ਪਹੁੰਚ ਗਏ, ਪਹੁੰਚ ਗਏ।
ਲੰਗਰ।
ਟਾਡੀ ਮੇਰਾ ਛੱਡ ਦੇ, ਛੱਡ ਦੇ ਮੈਨੂੰ।
ਲੈ ਆਹ ਕੀ ਸੀ, ਆਹ ਕੀ ਬੰਦ ਕਰ ਗਏ ਨੇ। ਮੈਂ ਕਿਹਾ ਭਾਈ ਅੜ ਗਿਆ ਵਿੱਚ।
ਮੇਰਾ ਉਹਦੇ।
ਆਹ ਕੌਣ ਹੈ ਟੀਨਾ? ਆਹ ਤੁਸੀਂ ਕਦੋਂ ਸ਼ੋਅ ਲਾਣ ਗਏ ਸੀ? ਇੱਕ ਨਹੀਂ, ਇਹ ਕਦੋਂ ਸ਼ੋਅ ਲਾਣ ਗਏ ਸੀ ਤੁਸੀਂ ਇਹ ਵਾਲਾ?
ਮੈਂ ਲੱਗਿਆ ਸੀ, ਮੈਂ ਲੱਗਿਆ ਸੀ।
ਇੱਕ ਮਿੰਟ ਭਾਜੀ, ਭਾਜੀ ਗੱਲ ਸੁਣੋ, ਇੱਧਰ ਆਓ ਛੇਤੀ।
ਏ ਇਹ ਟੀਵੀ ਇਹਨੇ ਬੰਦ ਕਰਿਆ, ਟੀਵੀ ਲਾਇਆ ਨਹੀਂ।
ਭਾਜੀ ਨੇ ਚਲਾਇਆ ਸੀ।
ਹਾਂਜੀ।
ਮੈਨੂੰ ਇੱਕ ਗੱਲ ਦੱਸੋ, ਆ ਤੁਹਾਡੀ ਵਾਈਫ ਨੇ ਕਦੋਂ ਸ਼ੋਅ ਲਾਣ ਗਏ ਸੀ ਇਹ?
ਇਹ ਵੈਨਕੂਵਰ ਚ ਸੀ ਸਾਡਾ।
ਇਹ ਤਾਂ ਮੇਰੀ ਮਾਸੀ ਦਾ ਬੇਟਾ ਕਹਿੰਦਾ ਵੀ, ਕਹਿੰਦਾ ਉਹ ਕੁੜੀ ਬੜੀ ਚੰਗੀ ਹੈ, ਕਹਿੰਦਾ ਵੀ ਜਿਵੇਂ ਮਹਾਰਾਜ ਦੀ ਸਵਾਰੀ ਨਹੀਂ ਪਈ ਹੁੰਦੀ ਵੀ ਪਾਠ ਕਰਦੀ ਹੈ, ਕਹਿੰਦਾ ਮੈਕ 'ਚ ਉਹ।
ਅੱਛਾ ਅੱਛਾ, ਉਹ ਡਾਇਸ ਤੇ ਲੱਗਿਆ ਪਿਆ ਹੈ।
ਪਰ ਇਸ ਉਹ ਭੁਲੇਖਾ ਪੈਂਦਾ ਨਾ ਉਹਨੂੰ ਤਾਂ ਕਰਕੇ।
ਹਾਂ ਬੇਟੇ ਬੇਟੇ ਵੀ ਤੇ ਉਵੇਂ ਹੀ ਨੇ, ਨਾਂਗੇ ਨਾਂਗੇ।
ਇੱਧਰਲਾ ਤਾਂ ਜਮੇ ਹੀ ਲੱਗਦਾ ਦੂਜੇ। ਹਾਂ ਤਾਂ ਹਾਂਜੀ, ਕੀ
ਹੁਣ ਲਵਾਈਏ।
ਆ ਰੀਸੈਂਟਲੀ ਇਹਨਾਂ ਨੇ ਲਈ ਏ।
ਨਾ, ਫੋਟੋ ਤਾਂ ਬਹੁਤ ਪੁਰਾਣੀ ਹੈ ਤਾਂ।
ਤੇ ਤੁਸੀਂ ਸੂ- ਸੂਰਜਮੁਖੀ ਵੀ ਤੁਸੀਂ ਘਰ ਹੀ ਲਾ ਲੈਂਦੇ ਹੋ?
ਹਾਂ ਤਾਂ ਹਾਂ, ਹੁਣੀ ਲਾਈ ਹੈ। ਇਹ ਅਸੀਂ ਵਿਆਹ ਤੇ ਜਾਂਦੇ ਆ ਤੇ ਸਾਡੇ ਜਵਾਕ ਚੋਰੀ ਕਰਕੇ ਲੈ ਕੇ ਆਉਂਦੇ ਨੇ। ਐਂਜਲ ਦੇਖ, ਤੈਨੂੰ ਆਹ ਪਸੰਦ ਹੈ?
ਇਹ ਫਰਨੀਚਰ ਕਿੱਦਾਂ ਆਇਆ ਭਾਜੀ?
ਇਹ ਐਂਜਲ ਦਾ ਹੀ ਆਇਆ ਜੀ। ਅਸੀਂ ਨੇ ਹੁਣ ਨਾਨਕ ਸ਼ੱਕ ਲਾਉਣੀ ਹੈ ਸਾਡੇ ਵੱਲੋਂ ਇਹ।
ਤੁਸੀਂ ਨਾਨਕ ਸ਼ੱਕ ਲਾਣੀ ਏ, ਭੂਆ ਸ਼ੱਕ, ਫੁੱਫੜ ਸ਼ੱਕ।
ਭੂਆ ਸ਼ੱਕ ਲਾਉਣੀ ਹੈ, ਫੁੱਫੜ ਸ਼ੱਕ ਲਾਉਣੀ ਹੈ। ਫੁੱਫੜ ਨੂੰ ਸ਼ੱਕ ਪੈ ਗਿਆ, ਇਸ ਕਰਕੇ ਫੁੱਫੜ ਸ਼ੱਕ ਲੱਗੂਗੇ ਲੱਗੂਗੇ।
ਨਹੀਂ, ਇਹ ਐਡਵਾਂਸ ਹੀ ਤੁਸੀਂ ਇਕੱਠਾ ਕਰ ਲਿਆ ਸਮਾਨ?
ਇਹ ਬਸ ਹੁਣ ਪਤਾ ਨਾ, ਸਾਡੇ ਆਪ ਗੁੜੀਆ ਬਹੁਤ ਪਸੰਦ ਕਰਦੀ ਹੈ। ਦੇਖੋ, ਤੁਹਾਨੂੰ ਪਸੰਦ ਹੈ ਇਹ?
ਹਾਂ, ਬਹੁਤ ਸੋਹਣਾ।
ਇਹ ਤੇ ਆਹ ਸੋਫਾ ਕਿੰਨਾ ਭਾਰੀ ਆ, ਦੇਖੋ।
ਵਾਓ, ਸੋਹਣਾ ਹੈ। ਨਹੀਂ, ਸੋਫਾ ਸੋਹਣਾ ਬਣਿਆ ਵੈਸੇ।
ਹਾਂ, ਵਧੀਆ ਹੈ। ਇਹਦੀ ਧਰਨ ਨੂੰ ਕਿੰਨਾ ਕੁ ਵਧੀਆ, ਬਹੁਤ ਆ।
ਬਹੁਤ ਸੋਹਣਾ ਸਮਾਨ ਹੈ ਵੈਸੇ।
ਹਾਂਜੀ, ਹੋਰ ਜੀ।
ਇਹ ਹੈ ਕਿਹਦਾ?
ਇਹ ਸਰਪੰਚ ਦੀ ਕੁੜੀ ਦਾ।
ਕਿਹਦਾ?
ਸਰਪੰਚ ਦੀ ਕੁੜੀ ਦਾ, ਸਾਡੇ ਵਾਲੀ ਸਰਪੰਚ ਦੀ ਕੁੜੀ ਦਾ।
ਅੱਛਾ, ਵਾਹ ਜੀ ਵਾਹ।
ਕਹਿੰਦੀ ਕਿਹਦਾ ਸਮਾਨ ਆ? ਮੈਂ ਸਰਪੰਚ ਦੀ ਕੁੜੀ ਦਾ। ਹਾਂ, ਦਿਖਾਉਣ ਨੂੰ ਕੀ ਹੋ ਗਿਆ ਇਹਨੂੰ?
ਠੀਕ ਹੈ। ਇੱਥੇ ਕੀ ਕਰ ਰਹੇ ਹੋ ਤੁਸੀਂ? ਆ ਗਏ ਨੇ। ਇਹ ਸਵਿਮਿੰਗ ਪੂਲ ਦੇ ਵਿੱਚ ਸਵਿਮਿੰਗ ਕਰਨ ਆਏ ਹੋ? ਉੱਥੇ ਖੜੇ ਨੇ ਪਿੱਛੇ, ਪਤਾ ਨਹੀਂ ਅੱਗੇ ਕੋਈ ਰੇੜੀ ਹੈ ਕੀ ਹੈ। ਖੜੇ ਆ ਉਤਰੇ ਸਨ ਭਾਜੀ।
ਪੁੱਤ ਨਾ ਸੋਹਣੇ ਪਿੱਛੇ ਆ ਜਾਓ।
ਆਨੰਦ,
ਚਾਚੀ ਦਾ ਵੀ ਭੁੱਖ ਲੱਗੀ ਗਿੱਲੀ
ਐਂਜਲ
ਪਾਣੀ ਹੈ।
ਉਹਦੇ ਜਲਦੀ ਮਾਰ, ਤੇਜ਼ ਮਾਰ, ਥੋੜੀ ਤੇਜ਼।
ਉਹ ਆ ਗਏ। ਇਹਨਾਂ ਨੂੰ ਉਹ ਹੋ ਗਿਆ,
ਸਮਾਪਤੀ।
ਸਮਾਪਤੀ ਹੋ ਜਾਂਦੀ ਏ।
ਮੈਂ
ਓ ਮਲਾਪ,
ਹੌਲੀ।
ਫੋਟੋ ਫੋਟੋ ਦੀ ਪਈ ਏ।
ਮੈਂ ਗੁੱਦਵੇ।
ਉਹਦੇ ਮੈਂ ਮੈਂ ਚਾਚੀ ਨੇ
ਇਹ ਸਵਿਮਿੰਗ ਪੂਲ ਦੇ ਵਿੱਚ ਕੀ ਕਰ ਰਹੇ ਹੋ ਆ ਟਾਈਮ ਹੁਣ? ਹੈਂ?
ਮੈਂ ਆਏ
ਖੇਡ ਰਹੇ ਨੇ।
ਆ, ਕੋਈ ਗੱਲ ਨਹੀਂ, ਚਾਹ ਵੀ ਬਣ ਜੂਗੀ, ਆ ਜਾ ਘਰੇ ਆ।
ਲਓ ਜੀ, ਹੁਣ ਪਕੌੜਿਆਂ ਤੇ ਅਟੈਕ,
ਉਰੇ ਇੱਧਰ ਆ ਬੈਲੈਂਟਾਈਨ।
ਪਕੌੜਿਆਂ ਤੇ ਟੁੱਟ ਚੁੱਕੀ ਦੁਨੀਆ ਹੁਣ।
ਪਕੌੜੀਆਂ
ਹੈਂ, ਬੱਲੇ ਬੱਲੇ ਬੱਲੇ। ਰੋ
ਦਾਣੇ ਚਾਹੀਦੇ।
ਓਏ, ਉਹਦੇ ਹੌਲੀ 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 ਹੌਲੀ।
ਭੁੱਖ ਲੱਗ ਗਈ ਹੁਣ। ਆ ਤੁਹਾਡਾ ਸੰਧਾਰਾ ਏ, ਠੀਕ ਏ।
ਕਿਹੜੇ ਦੇ
ਸਾਹਮਣੇ ਇਹ ਰਸ ਪੀਣ ਦਾ, ਰਸ ਪੀਣ ਦਾ ਸੀ, ਉਹ ਦੇ ਕੇ ਚੱਲੇ ਆ।
ਨਵੀਂ ਰਸਮ ਸ਼ੁਰੂ ਹੋਣ ਲੱਗੀ ਹੈ।
ਇਹ ਨਵੀਂ ਰਸਮ ਏ ਵੀ ਜਿਹੜਾ ਰਸ ਪੀਣ ਆਏ ਨਾ ਭੈਣਾਂ ਦੇ ਘਰ, ਉਹ ਫਿਰ ਖਾਲੀ ਨਹੀਂ ਹੱਥ ਆਉਂਦਾ ਹੁੰਦਾ।
ਭੈਣ ਦੇ ਘਰ ਤਾਂ ਪਾਣੀ ਪੀਣਾ ਤਾਂ ਰਾਤ ਪੀ ਲਿਓ।
ਹਾਂ, ਅਸੀਂ ਫਿਰ ਰਸ ਪੀਂਦੇ, ਫਿਰ ਸਾਨੂੰ ਦੇਣਾ ਤੇ ਪੈਣਾ ਸੀ ਕੁਛ, ਇਸ ਕਰਕੇ ਅਸੀਂ ਸੂਟ ਦੇ ਚੱਲੇ ਆ, ਸੂਟ ਜੋੜਾ ਬਈ। ਹੈਂ ਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਉਸੇ ਟਾਈਮ ਉਹਦੀ ਗੱਡੀ ਚੱਲ ਪੈਂਦੀ ਇੱਕ ਤੇ। ਵੇ ਚੁੱਪ ਕਰ ਜਾ ਮੁੰਡਿਆ। ਬਹੁਤ ਸਾਡਾ ਤੁਸੀਂ ਮਾਣ ਸਨਮਾਨ ਕੀਤਾ,
ਉਹ ਵੀਰ ਜੀ ਫੇਰ ਜੀ ਪਿੱਛੇ ਦੇਖ, ਉਹ ਵੇਖੀ ਵੀਰ ਜੀ, ਉਹ ਦੇਖੋ ਵੀਰ ਜੀ।
ਬਹੁਤ ਜ਼ਿਆਦਾ ਸਾਡਾ ਆਦਰ ਮਾਣ ਕੀਤਾ, ਸਨਮਾਨ ਕੀਤਾ,
ਰੇੜੀ ਦੇ ਮਾਲਕ ਆ ਗਏ, ਗੰਨੇ ਦੀ ਰੇੜੀ ਦੇ।
ਇਸ ਲਈ ਅਸੀਂ ਤੁਹਾਨੂੰ ਸੰਧਾਰਾ ਦੇ ਚੱਲੇ, ਆਪਣਾ ਸਾਂਭ ਲਿਓ।
ਆ ਸਮਾਨ ਤਾਂ ਦੇਖ, ਦਿਖਾਤਾ ਪਰ ਹੁਣ।
ਹੈਂ ਭਾਜੀ,
ਸਮਾਨ ਦਿਖਾ ਤਾਂ ਦਿੱਤਾ, ਐਡਾ ਤਾਂ ਨੱਚ ਰਹੇ ਸੀ ਉੱਤੇ ਚੜ ਕੇ, ਉੱਤੇ ਚੜ ਕੇ।
ਮੈਂ ਕਿਹਾ ਤੁਹਾਡੇ ਲਈ ਸੰਧਾਰਾ ਦੇ ਚੱਲੇ ਹਾਂ ਕਿਉਂਕਿ ਅਸੀਂ ਰਸ ਪੀਤਾ ਤੇ
ਰਸ ਦੇ ਬਦਲੇ।
ਕੀ
ਅਸੀਂ ਰਸ ਦੇ ਬਦਲੇ ਦੇ ਚੁੱਕੇ ਆ। ਤੁਸੀਂ ਇਹ ਨਾ ਕਿਹੋ ਵੀ ਸਾਡਾ ਫ੍ਰੀ ਦੇ ਵਿੱਚ ਪੀ ਚੱਲੇ ਨੇ ਰਸ।
ਇਹ ਕਿਹਦੇ ਕੱਪੜੇ ਨੇ?
ਆਪਣੇ ਨੇ ਹੋਰ ਗਵਾਂਢੀਆਂ।
ਤੁਹਾਡੇ ਤੁਹਾਡਾ ਸੰਧਾਰਾ ਲੈ ਕੇ ਆਏ ਆ।
ਇਹ ਕੌਣ ਦੀ
ਇਹ ਪ੍ਰਾਹੁਣੇ ਆ ਹੁਣ ਸਵਾ ਕੇ ਤੇ ਪਾ ਕੇ ਆਉਣੇ ਨੇ। ਅੱਛਾ, ਇਹ ਉਹ ਸੂਟ ਨਾ ਬਣ ਜੇ ਜਿਹੜਾ ਅੱਗੇ ਤੋਂ ਅੱਗੇ ਤੁਰਦਾ ਹੈ, ਟਰੰਕ ਵਾਲਾ ਸੂਟ।
ਬੜਾ ਪਸੰਦ ਆਇਆ ਮੈਨੂੰ।
ਆਹ ਤੁਹਾਡੀ ਬਣਾਉਣ ਦੇ ਪੈਸੇ ਨੇ ਵਿੱਚ, ਬਾਕੀ ਤੁਸੀਂ ਆਪਣੀ ਅਸੈਸਰੀ ਆਪ ਲੈ ਲਿਓ।
ਤੇ ਮੇਰੀਆਂ ਜਰਾਬਾਂ
ਜਰਾਬਾਂ ਦਾ ਰਿਵਾਜ ਨਹੀਂ ਹੈਗਾ ਸਾਡੇ।
ਉਹਦੇ ਉਹਦੇ ਪੈਸੇ ਕਾਹਨੂੰ? ਇਹ ਤਾਂ ਸਾਡੇ ਕੋਲ ਹੀ ਹੋਊਗੀ
ਗਰਮੀ ਨਾਲੇ ਗਰਮੀ ਆ ਗਈ।
ਹਾਂ, ਨਾਲੇ ਗਰਮੀ ਆ ਗਈ ਹੈ ਨਾ।
ਆ ਜਾਓ ਸਾਰੇ। ਆ ਬੈੱਡ ਅਸੀਂ ਉਰੀ ਰੱਖੀਏ ਕਿ ਬਦਲ ਦਈਏ, ਦੱਸ ਦੋ ਸਾਨੂੰ।
ਭਾਈ। ਆਉਣਾ ਸਮਾਨ ਠੀਕ ਹੈ ਰਾਜੇ ਪੱਕਾ ਕਿਤੇ।
ਨਾ ਨਾ, ਬੈੱਡ ਬਹੁਤ ਵਧੀਆ ਹੈ, ਤੁਸੀਂ ਸਾਡੇ ਲਈ ਤਿਆਰ ਰੱਖਿਓ।
ਹਾਂ, ਉਹ ਕਿੱਥੇ ਗਿਆ ਮਾਲਕ?
ਠੀਕ ਹੈ, ਆ ਜਾਓ। ਉਹਨੂੰ ਵੀ ਵਾਰ ਵਾਰ ਨਾ ਕਹਿਣਾ ਪਵੇ ਕਿਤੇ ਕੋਈ
ਬੈੱਡ ਬੈੱਡ ਵਾਲਾ ਕਿੱਥੇ ਹੈ? ਉਹ ਤਾਂ ਆਉਣ ਸਾਰ, ਉਹ ਤਾਂ ਭੋਗ ਤੋਂ ਭੋਗ ਤੋਂ ਪਹਿਲਾਂ ਹੀ
ਕਿਤੇ ਮੈਂ ਤੁਸੀਂ ਕਹੀ ਜਾਓ
ਬੜੀਆਂ ਜਲੇਬੀਆਂ ਖਾ ਲੀਆਂ।
ਭਾਜੀ,
ਵੀ ਫੋਨ ਕਰੂਗੀ, ਫੋਨ ਕਰੂਗੀ, ਫੋਨ
ਅਰੇ ਗੱਲ ਹੋਰ ਹੈ, ਹੁਣ ਲਾਡੀ ਵੀਰੇ ਵਾਸਤੇ ਡਰਾਇੰਗ ਰੂਮ ਦਾ ਮਤਲਬ ਇਹ ਨਹੀਂ ਹੈਗਾ, ਉਹ ਤਾਂ ਬੈੱਡਰੂਮ ਹੀ ਚਾਹੀਦਾ।
ਬੈੱਡਰੂਮ ਵਾਲੀ ਫੀਲਿੰਗ ਲੈ ਜਾਂਦੇ ਨੇ ਡਰਾਇੰਗ ਰੂਮ 'ਚ ਵੀ।
ਫੋਨ ਕਰਾਂਗੇ ਅਸੀਂ ਜ਼ਰੂਰ, ਬਟ ਤੁਹਾਨੂੰ ਮੈਂ ਪਹਿਲਾਂ ਹੀ ਸੱਦਾ ਲਾ ਲੈਣਾ।
ਹੋਰ
ਬਹੁਤ ਸੋਹਣਾ ਡਰਾਇੰਗ ਰੂਮ ਹੈ ਵੈਸੇ, ਮਲਟੀ ਕਲਰ ਦੇ ਕੁਸ਼ਨ ਬਹੁਤ ਅੱਛੇ ਲੱਗ ਰਹੇ ਨੇ।
ਸਾਰਿਆਂ ਦੇ ਆਉਣਾ।
ਹਾਂ, ਤੇ ਅਸੀਂ ਸੈਟ ਪਰ ਤੁਸੀਂ ਤਾਂ ਸੱਚ ਆਏ ਸੀ ਹਨਾ, ਤੁਸੀਂ ਦੇਖੀ ਪਹਿਲਾਂ ਉਦਣ ਆਏ ਨਹੀਂ ਸੀ ਇੱਕ ਰਾਤ ਜਿੱਦਣ ਕਾਲੀ ਕਾਲੀ ਆਏ ਸੀ।
ਕਦੋਂ? ਉਦਣ ਬੜੀ ਮੱਤ ਵੱਜੀ ਪਈ, ਮੈਨੂੰ ਯਾਦ ਹੈ।
ਇਹ ਉਹ ਰਮਨਦੀਪ ਨੇ ਰੇਸ 'ਚ ਜਿੱਤੇ ਹੋਏ ਨੇ ਮੋਮੈਂਟੋ ਤੇ। ਹਾਂ, ਅੱਠ ਸੌ ਮੀਟਰ ਰੇਸ, ਬਾਰਾਂ ਸੌ ਮੀਟਰ ਵਾਲਾ, ਉਹ ਬਾਰਾਂ ਸੌ ਮੀਟਰ ਪਰਲੀ ਰੇਸ ਹੈ।
ਇਹ ਲਚਕਾ ਲਚਕਾਣੇ ਤੋਂ ਸੀ ਤੱਕ
ਉਹ ਜਦੋਂ ਜਿੱਤੀ ਤੀ ਇਹ ਭੱਜੀ ਸੀਗੀ, ਘਰੋਂ ਨਹੀਂ ਭੱਜੀ ਸੀ, ਰੇਸ 'ਚ ਭੱਜੀ ਸੀਗੀ ਇਹ।
ਅੱਛਾ, ਹਾਂ,
ਇਹ ਠੀਕ ਹੈ।
ਠੀਕ ਹੈ, ਠੀਕ ਹੈ ਜੀ। ਇੱਕ ਉਹ ਥਾਲੀ ਅਸੀਂ ਕਦੀ ਇਹਨੂੰ ਡੈਕੋਰੇਟ ਕੀਤਾ ਸੀ, ਇਹ ਆ ਅਸੀਂ ਕਦੀ ਡੈਕੋਰੇਟ ਕੀਤੀ ਸੀ ਬੜੇ ਜ਼ੋਰ ਨਾਲ
ਹਾਂ, ਇਹ ਸਾਰੇ ਪ੍ਰਾਈਜ਼ ਇਹਨਾਂ ਦੇ ਹੀ ਨੇ। ਹਾਂ,
ਉਹ ਵੀ ਪਈ ਹੈ ਥੱਲੇ ਸੰਧੂਰ ਵਾਲੀ ਉਹ।
ਹੈ।
ਇਹ ਸਾਡੇ
ਆ ਦੇਖ, ਹਜੇ ਤੱਕ ਉਹਦੇ ਵਿੱਚ ਪਿਆ ਹੈ।
ਹਾਂ, ਆ ਭਾਜੀ ਨੂੰ
ਨੌ ਸਾਲ ਹੋ ਗਏ, ਦਸ ਸਾਲ
ਸੰਦੂਰ ਤੇ ਹਾਂ ਰਹਿੰਦਾ ਵਿੱਚ।
ਜਿਹੜਾ ਤੁਹਾਨੂੰ ਟਿੱਕਾ ਲਾਇਆ ਸੀ।
ਇਹ ਭਾਜੀ ਨੂੰ ਤਿਲਕ ਲਾਇਆ ਸੀ ਵੀ ਅਸੀਂ ਮੱਲਿਆ ਸੀ ਮੁੰਡਾ ਵੀ ਸਾਡਾ ਹੋ ਗਿਆ ਹੈ ਭਾਜੀ।
ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਲੁਕੋ ਦਿੰਦਾ।
ਅਸੀਂ ਮੱਲ ਕੇ ਗਏ ਸੀ।
ਦੇਖੀ, ਉਹਦਾ ਕਲਰ ਮਜੈਂਟਾ ਬਣ ਗਿਆ।
ਫਿਰ ਪੱਗ ਮਜੈਂਟਾ ਬੰਨੀ ਸੀਗੀ, ਕੇਸਰ ਹੈ ਇਹ,
ਇਹਦੇ ਕੇਸਰ ਹੋਣਾ ਹੈ, ਕੇਸਰ ਹੋਣਾ ਹੈ ਨਾ।
ਆਹ
ਤਰੇੜੀ ਵਾਲਾ ਕੇਸਰ ਹੈ, ਭੂਆ ਦੀਦੀ ਦਾ ਮੁੰਡਾ ਇਹ ਥੋੜੀ।
ਹਾਂ,
ਇਹ ਸਾਡੇ ਮਿਰਜ਼ਾ ਸਾਹਿਬਾ, ਮਿਰਜ਼ਾ ਸਾਹਿਬਾ ਦੀ ਫੋਟੋ।
ਬੱਲੇ ਬੱਲੇ ਬੱਲੇ।
ਇਹ ਇਹਨਾਂ ਨੇ ਨਾਮ ਜਿੱਤੇ ਹੋਏ ਨੇ।
ਆ, ਇਹ ਮਿਰਜ਼ਾ ਸਾਹਿਬਾਂ ਨੇ।
ਇਹ ਵੀਗਲ ਇਹਨਾਂ ਦਾ।
ਕੌਣ ਨੇ ਬਣਾਇਆ?
ਮਾਸੀ ਜੀ, ਮਾਸੜ ਜੀ ਲਗਾਇਓ,
ਦੇਖੋ ਕਿੰਨੇ ਘੈਂਟ ਨੇ, ਖਤਰਨਾਕ ਨੇ। ਇਹ ਲੋਲੀਪੌਪ ਕਾਹਤੇ ਧਰੇ ਆ?
ਕਿੱਡੇ ਸੋਹਣੇ ਨੇ ਨਾ।
ਤੁੱਥ ਆ ਤੁੱਥਰ ਜਿਹਾ ਕਾਹਤੇ ਧਰੇ ਇਹਨਾਂ ਵਾਸਤੇ?
ਇਹ ਉਹਨਾਂ ਦਾ ਹੈ, ਬੱਚਿਆਂ ਦਾ ਨਾ।
ਇਹ ਮਲਾਪ ਦਾ ਹੈ।
ਪਰਾਂ ਰੱਖ ਦੇ, ਕਿਤੇ ਚਾਬਣ ਨਾ ਲੱਗ ਜਾਣ, ਫੋਟੋ ਚੋਂ ਨਿਕਲ ਕੇ।
ਹਾਂ, ਟੀਥਰ ਤੇ ਕਿੰਨਾ ਸੋਹਣਾ ਹੁੰਦਾ ਸੀ ਹਨਾ। ਵਧੀਆ, ਚੱਲ ਸੰਭਾਲਿਆ।
ਇਹ ਫਿਰ ਮੈਂ ਉਰੀ ਰੱਖ ਫਿਰ ਮੈਂ ਉਰੀ ਰੱਖ ਮੈਂ ਉਰੇ ਸਮਝਿਆ ਰਹੂੰਗਾ।
ਹਾਂ ਹਾਂ, ਸਹੀ ਗੱਲ ਹੈ, ਵਧੀਆ ਸਗੋਂ ਆ ਇੰਨੇ ਪ੍ਰਾਈਜ਼।
ਇਹ ਬਹੁਤ ਰੇਸਾਂ 'ਚ ਕੁੜੀ ਬਹੁਤ ਭੱਜਦੀ ਰਹੀ ਹੈ, ਰੋਕਣੀ ਪੈਂਦੀ ਸੀਗੀ। ਹਮ, ਹੁਣ ਵੀ ਭੱਜ ਜਾਂਦੀ ਹੈ ਰਾਤ ਨੂੰ ਕਦੇ ਕਦੇ, ਰੋਕਣੀ ਪੈਂਦੀ ਹੈ ਕੋਲ, ਅਗਲੇ ਦਿਨ ਲਿਆਉਣੀ ਪੈਂਦੀ ਹੈ, ਪਤਾ ਨਹੀਂ ਕਿੱਥੇ ਲੱਗ ਜਾਂਦੀ ਹੈ।
ਠੀਕ ਹੈ ਠੀਕ।
ਲੰਬੀ ਰੇਸ ਦੀ ਘੋੜੀ ਦੀ, ਪੁਲਿਸ 'ਚ ਭਰਤੀ ਹੋ ਗਈ ਹੁਣ ਇਹਦੀ।
ਨੰਦ ਵੀਰ ਕਾਕੇ ਦੀ ਫੋਟੋ ਨਹੀਂ ਹੈਗੀ, ਤੇਰੀ ਵੀ ਲਾਉਣੇ ਆ, ਠੀਕ ਹੈ?
ਪੂੰ ਪੂੰ ਤੇਰੀ ਵੱਡੀ ਕਰਾ ਕੇ ਲਾਉਣੀ ਹੈ ਫੋਟੋ। ਕਿੱਥੇ ਲਾਈ ਹੈ ਨੰਦ ਵੀ ਤੇਰੀ ਫੋਟੋ ਹੈ? ਕਿੱਥੇ ਲਾਈ ਹੈ ਫੋਟੋ ਤੇਰੀ?
ਤੇਰੀ ਵੀ ਤੇਰੀ ਆ ਨਹੀਂ ਕੋਈ ਬੱਬ ਦੀ ਨਹੀਂ ਸੀ ਨੰਦ ਦੀ ਫੋਟੋ।
ਬੀਜੀ।
ਵੀਰ ਜੀ ਦੀ ਤਾਂ ਹੈਗੀ
ਹਾਏ
ਉਹ ਵੀਰ
ਆ
ਓਏ ਰੱਬਾ, ਵੀਰ ਜੀ ਦੀ
ਜੀ, ਵੀਰ ਜੀ, ਬਸ।
ਹਨਾ?
ਲਗਾ ਲਾ, ਸੁੱਤਾ ਪਿਆ ਵੀ ਵੀਰ ਜੀ ਦੀ ਫੋਟੋ ਹੈ।
ਵੀਰ ਜੀ ਦਾ ਬਸ ਵੀਰ ਜੀ।
ਵੀਰ ਜੀ, ਵੀਰ ਜੀ।
ਹਾਂ, ਡੋਗੀ ਵੀ ਹੈਗਾ, ਲੈ ਜਾਓ ਡੋਗੀ ਲੈ ਕੇ ਜਾਣਾ ਗੱਡੀ 'ਚ ਰੱਖ ਲਈ।
ਡੋਗੀ
ਕੁਛ ਨਾ ਕੁਛ ਤੇ ਹੋਣਾ ਹੀ ਸੀ ਪੁੱਤਰ। ਚਲੋ ਚੱਲੀਏ, ਬੜੀ ਹੋ ਗਈ ਏ।
ਇਹ ਤਾਂ ਡਿੱਗੂਗਾ ਸਕੂਟੀ ਦੇ।
ਉਹ ਸੱਟ ਮਾੜੀ ਮੋਟਾ ਤਾਂ ਮਰਾਣਾ ਹੀ ਸੀ ਕੁਛ ਨਾ ਕੁਛ।
ਨਹੀਂ ਸੀ।
ਉਹੀ ਹੈ, ਸੌਖੇ ਥੋੜੀ ਆਪਾਂ ਜਾਣਾ ਹੁੰਦਾ।
ਕੈਟ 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 ਲੈ ਕੇ ਜਾਣੀ ਹੈ ਪੁੱਤਰੀ ਨੇ।
ਅਲਾਦੀਨ ਦਾ ਚਿਰਾਗ ਤਾਂ ਬਹੁਤ ਵਧੀਆ ਲੱਗਿਆ, thank you, ਤੁਸੀਂ ਆਏ, ਰਾਤ ਰਹਿ ਜਾਂਦੇ ਵਧੀਆ ਲੱਗਦਾ ਹੋਰ।
ਸਤਿ ਸ੍ਰੀ ਅਕਾਲ, thank you so much. ਫੇਰ ਆਵਾਂਗੇ।
ਓਏ ਨੰਦ ਸਿੰਘ, ਦੇਖੀ ਦੇਖੀ, ਉਹਦਾ ਮੂੰਹ ਨਾ ਭੰਦੀ, ਮੂੰਹ ਨਾ ਭੰਦੀ।
ਇਹਨਾਂ ਨੂੰ ਛੱਡ ਕੇ ਜਾਵਾਂਗੇ ਫਿਰ।
ਮਲਾਪ ਆ ਕੰਮ ਬੜੇ ਨੇ।
ਇਹ ਤਾਂ ਪਹਿਲਾਂ ਤਾਂ ਭੱਜ ਰਿਹਾ, ਇਹ ਪਹਿਲਾਂ ਰਹਿ ਗਿਆ ਸੀਗਾ ਨਾ। ਆਹ ਦੇਖ, ਆਹੋ, ਫਿਰ ਰੱਖ
ਚਲੋ ਆਜੋ ਬਹੋ ਬਈ ਬੱਚਿਓ,
ਉਹਦੇ ਨੂੰ ਮਿਲੋ, ਉਹਦੇ ਨੂੰ, ਉਹਦੇ ਉਰੇ ਆ।
ਮੈਨੂੰ ਤਾਂ ਛੱਡ ਦਿਓ ਯਾਰ।
ਬਹੋ ਬਈ ਸੰਗਤੋਂ, ਛੇਤੀ ਕਰੋ, ਬੜਾ ਟਾਈਮ ਹੋ ਗਿਆ ਹੈ।
ਆਹੋ।
ਜਲਦੀ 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 ਜਲਦੀ, ਤੂਰਾਂ ਤੂਰਾਂ ਤੂਰਾਂ।
ਤੂਰਾ ਦੀ ਗੱਡੀ ਰੇਲਵੇ, ਤੂਰਾ ਦੀ ਗੱਡੀ ਰੇਲਵੇ।
ਚਲੋ ਚਲੋ ਸਵਾਰੀਆਂ ਜਲਦੀ ਜਲਦੀ ਆਜੋ ਸਵਾਰੀਆਂ
ਆ ਗਈ ਆ ਗਈ ਸਵਾਰੀਆਂ ਤੁਰਾਂ ਦੀਆਂ।
ਜਲਦੀ। ਇੱਕ ਸਵਾਰੀ ਰਹਿ ਗਈ, ਛੇਤੀ ਛੇਤੀ। ਗੱਡੀ ਬੱਸ ਚੱਲ ਪਈ ਚੱਲ ਪਈ, ਛੇਤੀ ਛੇਤੀ ਛੇਤੀ, ਲੱਦੇ ਜਾਓ ਲੱਦੇ ਜਾਓ, ਭਰੋ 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 ਭਰੋ।
ਸਤਾਰ ਸਤਾਰਾਂ ਨੂੰ ਇਹਨਾਂ ਨੂੰ ਅਸੀਂ ਛੱਡ ਜਾਂਗੇ, ਠੀਕ ਹੈ, ਦੋਨਾਂ ਨੂੰ ਫਿਰ ਸਾਂਭੀ ਜਾਈ ਜਿੰਨੇ
ਠੀਕ ਆ, ਠੀਕ ਆ, ਠੀਕ ਆ। ਫੇਰ ਖੇਡਾਂਗੇ,
ਫਿਰ ਇਹਨੇ ਕਹਿਣਾ ਵੀ ਲੈ ਜਾਓ ਮਾਮੂ, ਲੈ ਜਾਓ
ਪੇਪਰ ਮੁੱਕ
ਫੇਰ ਖੇਡਾਂਗੇ।
ਇਹਨਾਂ ਨੂੰ।
ਅਰੇ ਪੇਪਰ ਹੀ ਨਹੀਂ, ਪੇਪਰ ਹੀ ਨਹੀਂ।
ਕਿੱਦਣ?
ਸੋਲਾਂ ਨੂੰ ਖਤਮ ਹੋਣੇ ਨੇ ਦੇ।
ਇੱਕ ਦਿਨ ਪਹਿਲਾਂ ਆ ਜਿਓ ਨਾ ਫਿਰ।
ਪੰਦਰਾਂ ਨੂੰ ਖਤਮ ਹੋ ਜਾਣੇ ਨੇ, ਪੰਦਰਾਂ ਲਾਸਟ ਪੇਪਰ ਹੈ।
ਮਾਪੇ ਦੇ ਕਦ ਮੁੱਕਣੇ ਨੇ?
ਇਹਦੇ
ਮੇਰੇ ਤਾਂ ਟੈਸਟ ਨਹੀਂ,
ਮੇਰੇ ਹੈ ਹੀ ਨਹੀਂ।
ਮਲਾਪ ਦੇ ਤੇ ਵਿਹਲਾ ਹੈ।
ਟੈਸਟ ਨਹੀਂ।
ਮਿਲਾਪ ਤੇ ਵਿਹਲਾ ਏ।
ਹਾਂ, ਨਾ ਲੈ ਕੇ ਜਵਾਕ ਦਾ ਪੇ ਨਾ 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 ਲੈ ਕੇ ਜਵਾਕਾਂ ਦੇ ਪੇਪਰ ਨਹੀਂ ਹੁੰਦੇ ਹੁੰਦੇ, ਉਹ ਤਾਂ ਹੀ ਪਾਸ ਕਰ ਦਿੰਦੇ ਹੁੰਦੇ ਨੇ, ਹੈ ਨੀ?
ਮੈਂ ਤਾਂ ਕਦੋਂ ਮਰਜ਼ੀ ਵੀ ਆ ਜਾ।
ਆ ਕੱਪੜਾ ਇਕੱਠਾ ਹੀ ਲਿਆਂਦਾ ਸੀ, ਥਾਨ ਲਿਆਂਦਾ ਸੀਗਾ?
ਤੇ ਕੀ ਨਾ ਇਹ ਥਾਨ ਲਿਆਂਦਾ ਸੀ। ਹਾਂਜੀ,
ਨਿੰਬੂ ਨਹੀਂ ਪਾਇਆ ਵੈਸੇ।
ਹੈਲੋ, ਆ ਦੇਖੋ ਲੋਕੇਸ਼ਨ ਚੱਲ ਰਹੀ ਹੈ ਇੱਧਰ।
ਆ ਗਿਆ ਤੇ
ਚੱਲ
ਸਟੇਸ਼ਨ ਤੇ ਆ ਗੱਡੀ ਵੀ, ਜਿਵੇਂ ਰਾਹ ਦਾ ਨਹੀਂ ਪਤਾ ਹੁੰਦਾ ਹੈ,
ਜਾਣਾ ਤਾਂ ਘਰ ਹੀ, ਘਰ ਦਾ ਤਾਂ ਪਤਾ ਹੈ ਆਪਣੇ, ਫਿਰ ਵੀ ਜਾਓ।
ਫਿਰ ਘਰ ਦਾ ਰਾਹ ਤੇ ਪਤਾ ਹੀ ਹੈ। ਹਾਂਜੀ ਗਾਇਜ਼, ਅਸੀਂ ਪੂਰੀ ਮਸਤੀ ਕੀਤੀ, ਹੁਣ ਅਸੀਂ ਆਉਂਦੇ ਪਏ ਹਾਂ ਵਾਪਸ ਤੇ ਟਾਈਮ ਹੋ ਗਿਆ ਛੇ ਵੱਜ ਗਏ ਨੇ ਤੇ ਘਰ ਪਹੁੰਚਣ ਵਾਲੇ ਕਿੰਨਾ ਟਾਈਮ ਲੱਗੇਗਾ?
ਅੱਧਾ ਘੰਟਾ।
ਅੱਧਾ ਘੰਟਾ ਲੱਗ ਜਾਏਗਾ, ਸਾਢੇ ਕੁ ਛੇ ਪਹੁੰਚ ਜਾਂਗੇ।
ਅੱਧਾ ਘੰਟਾ ਲੱਗ ਜਾਏਗਾ।
ਤੇ
ਬਸ ਸੱਚੀ ਦੀ ਮੈਨੂੰ ਸਾਰਾ ਕੁਝ ਪਤਾ ਹੈ।
ਹੁਣ ਹਿੰਮਤ ਨਹੀਂ ਆ, ਸੰਗਤਾਂ ਪਿੱਛੇ ਬੈਠੀਆਂ ਨੇ ਇੱਧਰ। ਹੈਲੋ,
ਹੈਲੋ,
ਤੇ ਮਜ਼ਾ ਆਇਆ ਅੱਜ,
ਬਹੁਤ ਮਜ਼ਾ ਆਇਆ।
ਬਹੁਤ ਫਨ ਕੀਤਾ।
ਯੈਸ,
ਤੇ ਹੁਣ ਅੱਜ ਦੇ ਵਲੌਗ ਦਾ ਆਪਾਂ ਕਰਦੇ ਇੱਥੇ ਹੀ ਐਂਡ।
ਆ ਲੋਕੇਸ਼ਨ।
ਬਹੁਤ ਜ਼ਿਆਦਾ ਹੋ ਗਿਆ ਅੱਜ ਦਾ ਵਲੌਗ, ਬਹੁਤ ਲੰਬਾ ਹੋ ਚੁੱਕਿਆ ਹੈ। ਹਾਂਜੀ, ਤੁਸੀਂ ਕਿੱਥੇ ਹੋ?
ਕਿਹੜਾ ਨਗਰ ਹੈ ਦਿਖਾਈ?
ਇੱਧਰ ਜੂੜੀਆਂ ਜਿਹੜੀਆਂ ਸਭ ਦੀਆਂ ਖੁੱਲ ਚੁੱਕੀਆਂ ਨੇ, ਬੈਟਰੀ ਲੋ ਹੋ ਗਈ ਸਾਰਿਆਂ ਦੀ। ਤੇ ਬੈਟਰੀ ਕਹਿੰਦਾ ਬੈਟਰੀ
ਬੈਟਰੀ ਲੋ ਲੋ ਬੈਟ ਪਹਿਲਾਂ ਕਹਿੰਦਾ ਬੈਟਰੀ ਲੋ ਲੋ
ਹਾਂ ਬੈਟਰੀ ਲੋ, ਬੈਟਰੀ ਲੋ।
ਬੈਟਰੀ ਲੋ।
ਹੁਣ ਇਹਨੇ ਕਾਪੀ ਕੈਟ ਨਹੀਂ ਬੋਲੀ ਜਾਣਾ। ਤੇ ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਕਰਦੇ ਆ ਇੱਥੇ ਐਂਡ ਤੇ ਮਿਲਦੇ ਆ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਉਹ Battery ਲੋ,
bye bye bye.
ਇਹਦਾ ਵੀ ਸੁਣ ਲਓ, ਬੈਟਰੀ ਲੋ।
ਸੁਣ ਲੈ ਸੁਣ ਲੈ, ਮਿਲਦੇ ਆ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਇਹ ਨਹੀਂ ਐਂਡ ਕਰਨ ਦਿੰਦਾ। ਠੀਕ ਹੈ, ਬੈਟਰੀ।
ਬੈਟਰੀ ਲੋ।
ਲੋ।
ਆ ਆਪਾਂ ਗੱਡੀ ਦੇਖੀ, ਗੱਡੀ ਉਹਦੇ ਗੱਡੀ।
ਚਲੋ ਜੀ, ਜਿੱਥੋਂ ਜਿੱਥੋਂ ਮੈਂ ਸਟਾਰਟ ਕਰ ਲਿਆ ਵਲੌਗ, ਉੱਥੇ ਟੁੱਟੀ ਸੜਕ ਆ ਗਈ ਹੈ।
ਆਏ ਹਾਏ, ਘੁੰਮ ਗਈ ਨੀ ਅੱਖ ਜਿੱਥੇ
ਜਿੱਥੋਂ ਜਾਂਦੇ ਆ ਸਟਾਰਟ ਕਰਿਆ, ਉੱਥੇ ਹੀ ਆ ਕੇ ਫੇਰ।
ਚਲੋ ਜੀ, ਆਪਾਂ ਕਰ ਆਪਾਂ ਕਰਦੇ ਆਂ ਐਂਡ ਤੇ ਮਿਲਦੇ ਆ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Thanks for watching, bye.